ਅਸਾਮ ਦੀ ਡਿਬਰੂਗੜ੍ਹ ਜੇਲ੍ਹ ਵਿੱਚ ਬੰਦ ਵਾਰਿਸ ਪੰਜਾਬ ਦੇ ਮੁਖੀ ਅਮਰਿਤਪਾਲ ਸਿੰਘ ਤੇ ਸਾਥੀਆਂ ਦੀ ਪੰਜਾਬ ਵਿੱਚ ਜੇਲ੍ਹ ਤਬਦੀਲੀ ਲਈ ਅੰਮ੍ਰਿਤਸਰ ਵਿਖੇ ਪੰਥ ਕੇ ਇਕੱਠ ਕੀਤਾ ਹੈ। ਇਸ ਮੌਕੇ ਮਤੇ ਪਾਸ ਕੀਤੇ ਗਏ ਜਿਸ ਵਿੱਚ ਡਿਬਰੂਗੜ੍ਹ ਜੇਲ੍ਹ 'ਚ ਅਮਰਿਤਪਾਲ ਤੇ ਸਾਥੀਆਂ ਵੱਲੋਂ ਚੱਲ ਰਹੀ ਭੁਖ ਹੜਤਾਲ ਸੰਬੰਧੀ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਅਪੀਲ ਕੀਤੀ ਹੈ ਕਿ ਪੰਜ ਤਿਆਰ ਬਰ ਤਿਆਰ ਗੁਰਸਿੱਖਾਂ ਨੂੰ ਡਿਬਰੂਗੜ੍ਹ ਭੇਜ ਕੇ ਅਮ੍ਰਿਤਪਾਲ ਸਿੰਘ ਤੇ ਸਾਥੀਆਂ ਦੀ ਭੁਖ ਹੜਤਾਲ ਖਤਮ ਕਰਵਾਈ ਜਾਵੇ ਇਸੇ ਤਰ੍ਹਾਂ ਪੰਜਾਬ ਦੇ ਜੇਲਾਂ ਵਿੱਚ ਵੀ ਭਾਈ ਗੁਰਪ੍ਰੀਤ ਸਿੰਘ ਸਮੇਤ ਬਾਕੀ ਬੰਦੀ ਸਿੰਘਾਂ ਵੱਲੋਂ ਚੱਲ ਰਹੀ ਭੁਖ ਹੜਤਾਲ ਨੂੰ ਖਤਮ ਕਰਨ ਦੀ ਅਪੀਲ ਕੀਤੀ ਇਸ ਦੇ ਨਾਲ ਹੀ ਇਹ ਇਕੱਠ ਅਪੀਲ ਕਰਦਾ ਹੈ ਕਿ ਬੰਦੀ ਸਿੰਘਾਂ ਦੇ ਪਰਿਵਾਰਾਂ ਨੇ ਜੋ ਮੋਰਚਾ ਲਗਾਏ ਹੋਏ ਆ ਉਸ ਵਿੱਚ ਚੱਲ ਰਹੀ ਭੁਖ ਹੜਤਾਲ ਖਤਮ ਕਰਕੇ ਇਹ ਮੋਰਚਾ ਸੰਘਰਸ਼ ਦੇ ਪ੍ਰਭਿੱਖਤ ਰੂਪ ਨੂੰ ਦਿੱਤੇ ਹੋਏ ਪ੍ਰੋਗਰਾਮ ਅਨਸਾਰ ਹੋਰ ਪਰਚੰਡ ਕਰੇ ਅਮ੍ਰਿਤਪਾਲ ਸਿੰਘ ਤੇ ਸਾਥੀਆਂ ਉੱਪਰ ਐਨਐਸਏ ਲਾ ਕੇ ਪੰਜਾਬ ਤੋਂ 3000 ਕਿਲੋਮੀਟਰ ਦੂਰ ਡਿਬਰੂਗੜ੍ਹ ਜੇਲ੍ਹ ਵਿੱਚ ਬੰਦ ਕਰ ਦਿੱਤਾ ਤੇ ਗੁਰਪ੍ਰੀਤ ਸਿੰਘ ਸਮੇਤ ਕਾਫੀ ਹੋਰ ਸਾਥੀਆਂ ਨੂੰ ਪੰਜਾਬ ਦੀਆਂ ਵੱਖ-ਵੱਖ ਜੇਲਾਂ ਵਿੱਚ ਬੰਦ ਕਰ ਦਿੱਤਾ ਜਿਸ ਦੇ ਪੰਥਕ ਇਕੱਠ ਨੇ ਸਿੱਖ ਵਿਰੋਧੀ ਨੀਤੀ ਦੀ ਨਖੇਦੀ ਕੀਤੀ ਹੈ ਅਮ੍ਰਿਤਪਾਲ ਸਿੰਘ ਸਮੇਤ ਸਾਥੀਆਂ ਸਿੰਘਾਂ ਵੱਲੋਂ ਡਿਬਰੂਗੜ੍ਹ ਅਤੇ ਪੰਜਾਬ ਵਿੱਚ 16 ਫਰਵਰੀ ਤੋਂ ਭੁੱਖ ਹੜਤਾਲ ਸ਼ੁਰੂ ਕਰ ਦਿੱਤੀ ਗੇਹੇ ਅਤੇ 22 ਫਰਵਰੀ ਤੋਂ ਉਹਨਾਂ ਦੇ ਪਰਿਵਾਰ ਵੀ ਭੁਖਾ ਹੜਤਾਲ ਉੱਪਰ ਨੇ ਇਹ ਖਤਸ਼ਾ ਹੈ ਕਿ ਉਹਨਾਂ ਤੇ ਕੋਈ ਹੋਰ ਝੂਠਾ ਕੇਸ ਪਾ ਕੇ ਕਿਸੇ 사지ਸ਼ ਤਹਿਤ ਨੁਕਸਾਨ ਕੀਤਾ ਜਾ ਸਕਦਾ ਤਾਂ ਪੰਜਾਬ ਔਨ ਤੇ ਪਵੰਦੀ ਲਾਈ ਜਾ ਸਕਦੀ ਹੈ ਇਸ ਲਈ ਇਹ ਮੰਗ ਕੀਤੀ ਹੈ ਕਿ ਉਹਨਾਂ ਨੂੰ ਪੰਜਾਬ ਦੀ ਕਿਸੇ ਜੇਲ੍ਹ ਵਿੱਚ ਤਬਦੀਲ ਕੀਤਾ ਜਾਵੇ ਪਰੰਤੂ ਸਰਕਾਰ ਵੱਲੋਂ ਧਾਰੀ ਹੋਈ ਚੁੱਪ ਕਿਸੇ ਵੱਡੀ ਸਾਜ਼ਿਸ਼ ਜਾਂ ਅਨਹੋਨੀ ਦੀ ਦਸਤਕ ਦਿੰਦੀ ਹੈ ਪੰਥਕ ਇਕੱਠ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧ ਕਮੇਟੀ ਸਮੇਤ ਸਮੁੱਚੇ ਪੰਥਕ ਤੇ ਪੰਜਾਬ ਹਿਤਾਸ਼ੀ ਸਤ ਜਥੇਵੰਦੀ ਹੈ ਤੇ ਦੇਸ਼ ਤੇ ਵਿਦੇਸ਼ ਦੀਆਂ ਸੰਗਤਾਂ ਨੂੰ ਪਰਜੋਰ ਅਪੀਲ ਕੀਤੀ ਹੈ ਕਿ ਪਿਛਲੇ ਲੰਬੇ ਸਮੇਂ ਤੋਂ ਆਪਣੀਆਂ ਸਜ਼ਾਾਂ ਮੂਰੀਆਂ ਕਰ ਚੁੱਕੇ ਬੰਦੀ ਸਿੰਘਾਂ ਦੀ ਰਿਹਾਈ ਤੱਕ ਅਤੇ ਅਮਰਿਤਪਾਲ ਸਿੰਘ ਤੇ ਸਾਥੀਆਂ ਦੀ ਪੰਜਾਬ ਵਾਪਸੀ ਤੇ ਰਿਹਾਈ ਵਾਸਤੇ ਧੜੇ ਬੰਦੀਆਂ ਤੋਂ ਉੱਪਰ ਉੱਠ ਕੇ ਸੰਘਰਸ਼ ਕੀਤਾ ਜਾਵੇ। ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਬਣਾਈ ਪੰਜ ਮੈਂਬਰੀ ਕਮੇਟੀ ਨੇ ਇਹ ਸਾਰਾ ਫੈਸਲਾ ਲਿਆ। ਦੇਖੋ ਪੂਰੀ ਖਬਰ। ਪੰਜਾਬ ਸਰਕਾਰ ਅੱਗੇ ਤੋਂ ਅੱਗੇ ਅੱਗੇ ਤੋਂ ਅੱਗੇ ਜਿਹੜੀ ਆ ਇਹ ਆ 파 ਰਹੀ ਹੈ। ਅੱਜ ਪਤਾ ਲੱਗਾ ਕਿ ਉਹਨਾਂ ਦੀ 3 ਮਹੀਨੇ ਦੀ ਹੋਰ ਡਿਟੈਂਸ਼ਨ ਵਧਾ ਦਿੱਤੀ ਐ ਡਿਟੈਂਸ਼ਨ ਵਧਾ ਦਿੱਤੀ ਉਹ ਇੱਕ ਭਾਵੇਂ ਬੜਾ ਸੈਂਸਿਅਰ ਬੜਾ ਸੀਰੀਅਸ ਮੁੱਦਾ ਬਟ ਜਿਹੜਾ ਉਹਨਾਂ ਦੀ ਮੰਗ ਅਲੀਚਾਰ ਨਾ ਦੇਣਾ ਉਹਨਾਂ ਦੇ ਪਿੱਛੇ ਜਿਹੜਾ ਵੈਰਵਈ ਕਰਨ ਵਾਲੇ ਲੋਕਾਂ ਨੂੰ ਅਣਗੌਲਿਆ ਕਰਨਾ ਇਹ ਸਰਕਾਰੀ ਸਾਜਿਸ਼ ਹੈ ਕਿ ਵੱਡਾ ਜਿਹੜਾ ਵਾ ਉਹ ਸਨਲ ਆਉਂਦੀ ਐ ਤੇ ਕਿੰਦੀ ਕੋਈ ਅਣਹੋਣੀ ਵਾਪਰਨ ਦਾ ਖਦਸ਼ਾ ਜਿਹੜਾ ਪ੍ਰਗਟ ਕੀਤਾ ਜਾ ਰਿਹਾ ਸਰਕਾਰ ਉਸ ਬੰਨੇ ਵੱਲ ਵੱਧ ਰਹੀ ਐ ਜੋ ਜੀ ਆਦੇ ਨਾਲ ਲੱਗਾ ਸੀ ਕਿ ਟੈਨਸ਼ਨ ਹੋ ਗਈ ਕੀ ਗੱਲ ਦੀ ਮਿੱਥੋ ਇਹ ਧਰਨਾ ਜਿਹੜਾ ਇੱਕ ਬੜੇ ਖਾਸ ਬਦਕੀ ਦੇ ਕਰਕੇ ਲੱਗਿਆ ਕਿਉਂਕਿ ਕਿੰਨਾ ਹਾਲਾਤਾਂ ਵਿੱਚ ਅਮਰਪਾਲ ਸਿੰਘ ਹੋਣਾ ਤਾਂ ਐਸੇ ਲੱਗੀ ਕਿਉਂ ਲੱਗੀ ਕਿਵੇਂ ਵਜ਼ੀਰ ਭਾਵੇਂ ਸਾਰੀਆਂ ਚੀਜ਼ਾਂ ਛੱਕ ਦੇ ਘੇਰੇ ਚ ਨਜਾਇਜ਼ ਤੌਰ ਤੇ ਲਈ ਗਈ ਪੁੱਤ ਮਾਣ ਉਹਨਾਂ ਨੂੰ ਡਿਬਿਗੜ੍ਹ ਜੇਲ੍ਹ ਤੇ ਰੱਖਿਆ ਗਿਆ ਪਰ ਉਹਦੇ باوجود ਹਰ ਇੱਕ ਉਹਨਾਂ ਲੋਨਾਂ ਉੱਤੇ ਕੋਈ ਗੜਬੜ ਕੀਤੀ ਗਈ ਨਹੀਂ ਨਾ ਉਹਨਾਂ ਬਾਰੇ ਕਦੀ ਕੋਈ ਸ਼ਿਕਾਇਤ ਆਈ ਨਾ ਪਿਛੋਂ ਕੋਈ ਪਰਿਵਾਰ ਦਾ ਜਾਂ ਕੋਈ ਅਜਿਹਾ ਕੋਈ ਗਿਲਾ ਸ਼ਿਕਵਾ ਸਾਹਮਣੇ ਆਇਆ ਜਿਹਦੇ ਤੋਂ ਜਿਹੜਾ ਉਹਨਾਂ ਦੇ ਖਿਲਾਫ ਸਰਕਾਰ ਦੀ ਕੋਈ ਨਿੱਜੀ ਕਿਹੜੀਆਂ ਰੰਜਿਸ਼ ਨੂੰ ਆਪਾਂ ਸਮਝੀਏ ਤੇ ਕੱਢਣ ਵਾਸਤੇ ਸਰਕਾਰ ਨੇ ਜਹੀ ਗੱਲ ਕੀਤੀ ਪਰ ਜਿਵੇਂ ਉਹਨਾਂ ਨੂੰ ਉਹਨਾਂ ਦੀ ਐਨਐਸਏ ਵਧਾਉਣ ਵਾਸਤੇ ਕਿਉਂਕਿ ਕੋਈ ਉਹਨਾਂ ਦੀ ਜਿਹੜੀ ਗ੍ਰਸਤਰੀ ਥਾਸ ਮਕਸਦ ਕਰਕੇ ਕੀਤੀ ਗਈ ਆ ਮਕਸਦ ਵੀ ਇਸ ਤਰ੍ਹਾਂ ਦਾ ਵੀ ਜਿਹੜਾ ਸਰਕਾਰ ਨੂੰ ਰਾਜਨੀਤਿਕ ਫਾਇਦਾ ਦੇਣ ਵਾਸਤੇ ਇਹ ਸਾਰਾ ਸਿਸਟਮ ਬਣਾਇਆ ਜਾ ਰਿਹਾ। ਉਹਦੀ ਜਿਹੜੀ ਆ ਜਦੋਂ ਉਹਨਾਂ ਦੀ ਐਨਐਸਏ ਵਧਾਉਣ ਵਾਸਤੇ ਇੱਕ ਮਹਾਨਾ ਘੜਿਆ ਜਾਣਾ ਸੀ। ਜਦੋਂ ਉਹ ਜੋੜੀ ਦੇ ਚਾਹੇ ਮਲਾਕਤ ਵਾਸਤੇ ਕਿ ਉਹਨਾਂ ਦੇ ਪਿੱਛੇ ਉਹਨਾਂ ਦੇ ਬਾਹਰੋਂ ਉਹਨਾਂ ਦੇ ਇਮਾਰਤਾਂ ਦੇ ਵਿੱਚ ਸੀਸੀਟੀਵੀ ਕੈਮਰੇ ਲਾ ਦਿੱਤੇ। ਜਦੋਂ ਜਾ ਕੇ ਉਹਨਾਂ ਦਾ ਵਿਰੋਧ ਕੀਤਾ ਤੇ ਉਹਨਾਂ ਦੇ ਬਰਾਏ ਮਾਰੇ ਇੱਕ ਜਿਹੜੀ ਆ ਉਹ ਕਰ ਦਿੱਤਾ ਕਿ ਇਹਨਾਂ ਕੋਲ ਬਲੂਟੁੱਥ ਬਰਾਮਦ ਹੋਇਆ ਇਹਨਾਂ ਕੋ ਜਿਹੜੇ ਆ ਫੋਨ ਬਰਾਮਦ ਹੋਏ ਕਿਵੇਂ ਜੇ ਜਾ ਸਕਦੇ ਇਹ ਸਰਕਾਰੀ ਦੱਸ ਸਕਦੀ ਹੈ ਨਾ ਜਿੱਥੇ ਸਾਨੂੰ ਜਾਣਾ ਹੋਵੇ ਤੇ ਪਰਮਿਸ਼ਨ ਲੈਣ ਦੇ ਗਿਆ ਸਮਾਂ ਲੱਗਦਾ ਉਹ ਸਾਰੀਆਂ ਚੀਜ਼ਾਂ ਜਿਹੜੀਆਂ ਨਾ ਉਹ ਇੱਕ ਬਹਾਨਾ ਘੜਿਆ ਜਾ ਰਿਹਾ ਸੀ ਉਹ ਤੋਂ ਬਾਅਦ ਸਰਕ ਉਹਨਾਂ ਨੇ ਉੱਥੇ ਭੁੱਖ ਹੜਤਾਲ ਕੀਤੀ ਕਿਉਂਕਿ ਜਿਹੜਾ ਬੰਦਾ ਜੇਲ੍ਹ ਚ ਆ ਉਹ ਸਿਰਫ ਭੁੱਖ ਹੜਤਾਲ ਨਹੀਂ ਆਪਣੀ ਗੱਲ ਜਿਹੜੀ ਕਰ ਸਕਦਾ ਪਰਿਵਾਰਾਂ ਨੇ ਆਣ ਕੇ ਡਿਸਪਨ ਨਾਲ ਗੱਲ ਕੀਤੀ ਪਰੰਤੂ ਕੋਈ ਹਲਨਾ ਨਿਕਲਣ ਤੋਂ ਬਾਅਦ ਪਰਿਵਾਰ ਉਹ 16 ਤੋਂ ਉੱਥੇ ਬੈਠੇ ਨੇ ਕਿ ਪਰਿਵਾਰ ਵੀ 22 ਤਰੀਕ ਤੋਂ ਇਸੇ ਕੋਖੜਤਾੜ ਤੇ ਨੇ ਉਹ ਚੀਜ਼ ਨੂੰ ਜਿਹੜਾ ਸੀ ਇਹਦੇ ਨਾਲ ਵਿੱਚ ਉਹਨਾਂ ਦੀ ਪਰਪਲ ਹਾਰਡ ਵਿਗੜ ਰਹੀ ਉੱਥੇ ਪਰ ਸਰਕਾਰ ਨੇ ਪੰਥਕ ਜਦਬੰਦੀਆਂ ਪਰਿਵਾਰਾਂ ਦੇ ਕਹਿਣ ਦਾ ਕੋਈ ਅਸਰ ਨਹੀਂ ਕੀਤਾ ਕਿ ਤੋਂ ਸਿਰ ਜਸਰ ਸਿਰ ਅਕਾਲ ਤਖਸਾ ਬਨੋਂ ਵੀ ਇੱਕ ਕਮੇਟੀ ਬਣਾਈ ਗਈ ਉਸ ਕਮੇਟੀ ਦਾ ਵੀ ਕੋਈ ਰਿਸਪੌਂਸ ਨਹੀਂ ਕੀਤਾ ਦਿੱਤੇ ਅਲਟੀਮੇਟਮ ਦੇ ਸੰਬੰਧ ਕੋਈ ਵਾਪਸੀ ਰਿਸਪੌਂਸ ਨਹੀਂ ਕੀਤਾ ਸਭੋ ਸ਼ਾਸਨ ਨਾਲ ਇਸ ਪੋਖੜਤਾਲ ਨੂੰ ਕਿ ਸਾਰੇ ਐਪੀਸੋਡ ਨੂੰ ਜਿਹੜਾ ਟਾਰਪੀਡੋ ਕਰਨ ਦਾ ਜਰਨ ਕੀਤਾ ਜਿਹੜੇ ਧਰਨਾ ਚੱਲ ਰਹੇ ਉਹਦੇ ਵਿੱਚ ਪਰਿਵਾਰ ਜਿਹੜੇ ਆ ਉਹ ਪੋਖੜਤਾਲ ਦੇ ਬਿਚੇ ਤੇ ਉਹਨਾਂ ਦੀ ਵੀ ਹਾਲਤ ਜਿਹੜੀ ਵਿਗੜ ਰਹੀ ਸੀ ਉਹਦੇ ਵਾਸਤੇ ਪੰਥ ਦੇ ਜਿਹੜੇ ਆ ਹਤਾਸ਼ੀ ਪੰਥ ਦੇ ਲੋਕ ਹੋਰ ਸ਼ਹਿਰ ਦੇ ਲੋਕਾਂ ਨੇ ਇਹ ਇੱਕ ਯਤਨ ਕੀਤਾ ਕਿ ਕੋਈ ਇਕੱਠ ਸੱਦਿਆ ਜਾਵੇ ਜਿਹਦੇ ਨਾਲ ਸਰਕਾਰ ਨੂੰ ਇਸ ਗੱਲ ਦਾ ਜਿਹੜਾ ਅਲਟੀਮੇਟਮ ਤਾਂ ਉਹਨਾਂ ਨੇ ਆਸਰਾ ਆ ਗੂਰ ਰਿਸਪੌਂਸ ਕੀਤਾ ਤੇ ਕੋਈ ਗੱਲ ਜਿਹੜੀ ਸਰਕਾਰ ਤੱਕ ਪਹੁੰਚੇ ਉਸ ਇਕੱਠ ਨੂੰ ਰੋਕਣ ਵਾਸਤੇ ਜਦੰਗੀ ਤਾਂ ਪਰ ਉਸ ਇਕੱਠ ਦੇ ਵਿੱਚ ਜਿਹੜੇ ਅੱਜ ਮਤੇ ਪਾਏ ਗਏ ਨੇ ਅੱਠ ਮਤੇ ਪਾਏ ਗਏ ਨੇ ਜਿਨ੍ਹਾਂ ਦੇ ਵਿੱਚ ਭਾਈ ਅਮਰਤਪਾਲ ਸੋਨਾ ਦੇ ਸੰਬੰਧ ਦੀ ਸਾਰੇ ਮਤੇ ਗਏ ਪਾਏ ਗਏ ਨੇ ਪਰ ਅੱਜ ਇਹਨਾਂ ਪਰਿਵਾਰਾਂ ਨੂੰ ਜਿਹੜਾ ਉਹ ਇਕੱਠ ਨੇ ਬੇਨਤੀ ਕੀਤੀ ਆ ਕਿ ਤੁਸੀਂ ਭੋਖੜਤਾਲ ਜਿਹੜੇ ਖਤਮ ਕਰੋ ਤਾਂ ਜੋ ਇਹ ਜਿਹੜੇ ਸੰਘਰਸ਼ ਦੀ ਜਿਹੜਾ ਹੋ ਸਕਦਾ ਲੰਮਾ ਚੱਲੇ ਉਹਦੀ ਰੂਪਰੇਖਾ ਅਲਿੱਕੀ ਜਾ ਸਕੇ ਤੇ ਉਹਦੇ ਵਿੱਚ ਸਰਗਰਮੀ ਨਾਲ ਜਿਹੜਾ ਵਾ ਉਹ ਹਿੱਸਾ ਲਿਆ ਜਾ ਸੀ। ਪੰਡਿਤ ਸਿੰਘ ਜੀ ਨੇ ਕਿ ਸਮਸਥ ਪਾਲ ਦੇ ਦੋਸਤ ਰਾਜੇ ਕੀ ਕੀ ਕਰੀ। ਕੰਪਿਊਟਰ ਬੱਤੀ। ਬਿਲਕੁਲ ਰਾਜਨੀਤੀ ਦੀ ਜੀ ਆ ਰਹੀ ਹੈ ਜੀ। ਦੇਖੋ ਮੰਦੀ ਸਿੰਘਾਂ ਦੇ ਸੰਬੰਧ ਦੇ ਵਿੱਚ ਇੱਕ ਨੋਟੀਫਿਕੇਸ਼ਨ ਕੀਤਾ 2018 ਨੂੰ ਨਾਮ ਦੇ ਸਕਦੇ 550ਵੇਂ ਪ੍ਰਕਾਸ਼ ਗੁਰਪੁਰਬ ਸਮਾ। ਸੈਂਟਰ ਸਰਕਾਰ ਨੇ ਕੀਤਾ। ਨੋਟੀਫਿਕੇਸ਼ਨ ਸਾਡੇ ਕੋਲ ਵੀ ਕਾਪੀਆਂ ਨੇ ਹਾਂ ਫਾਈ ਬੰਦਤ ਜਿਹੜੇ ਅਫਸਰ ਆ ਉਹਨਾਂ ਨੂੰ ਸਮੂਹ ਅਧਾਰੀਆਂ ਨੂੰ ਉਹ ਨੋਟੀਫਿਕੇਸ਼ਨ ਜਿਹੜਾ ਉਹ ਜਾਰੀ ਕੀਤਾ ਗਿਆ ਪਰ ਉਸ ਤੋਂ ਬਾਅਦ ਇੱਕ ਖਾਸ ਮਕਸਦ ਨਾਲ ਜਿਹੜਾ ਉਹਨਾਂ ਨੂੰ ਜਿਹੜਾ ਵਾ ਉਹ ਰਿਹਾ ਨਹੀਂ ਕੀਤਾ ਜਾ ਰਿਹਾ ਇੱਕ ਸਗੋਂ ਜਿਹੜਾ ਨਾ ਆਪਣਾ ਕੀ ਕਰਕੇ ਮੁਕਰ ਜਾਣ ਵਾਲੀ ਨੀਤੀ ਦੇ ਉੱਤੇ ਸਰਕਾਰ ਚੱਲ ਰਹੀ ਹੈ ਪਾਸ਼ਾ ਅਸੀਂ ਕੁਟਾਨ ਕੋਟ ਸ਼ੁਕਰ ਅਦਾ ਕਰਦੇ ਹਾਂ ਕਿ ਉਹਨਾਂ ਨੇ ਅਸੀਂ 25 ਦਿਨ ਹੋ ਗਏ ਤਕਰੀਬਨ ਉਹਨਾਂ ਨੇ ਸਾਡੇ ਸਿਰ ਤੇ ਮਿਹਰ ਭਰਿਆਤ ਨੂੰ ਇਹ ਰੱਖਿਆ ਸਾਨੂੰ ਕੋਈ ਇਹੋ ਜੀ ਤਕਲੀਫ ਨਹੀਂ ਹੋਣ ਦਿੱਤੀ ਤੇ ਅਸੀਂ ਸੰਗਤ ਦਾ ਫੈਸਲਾ ਤੇ ਅਸੀਂ ਅਕਾਲ ਤਖਤ ਨੂੰ ਤੋਂ ਪਹਿਲਾਂ ਹੀ ਸਮਰਪਤ ਹਾਂ ਉਹਨਾਂ ਦਾ ਜੋ ਕਮੇਟੀ ਨੇ ਜਾਂ ਜਸਧਰ ਸਾਹਿਬ ਨੇ ਸਾਨੂੰ ਹੁਕਮ ਦਿੱਤਾ ਸੀ ਉਹਦੇ ਅਕੋਰਡਿੰਗ ਆ ਅੱਜ ਖੁਸ਼ ਰਖਾਲ ਹੋ ਗਏ ਤੇ ਅਸੀਂ ਸਾਰੇ ਸੰਗਤਾਂ ਦੇ ਵੀ ਸਾਰੇ ਜਸਧਰ ਸਾਹਿਬ ਦੇ ਵੀ ਗੁਰੂ ਮਹਾਰਾਜ ਦੇ ਵੀ ਬਹੁਤ ਬਹੁਤ ਧੰਵਾਦੀ ਮੋਰਚਾ ਜਿੰਨਾ ਤੱਕ ਚੱਲਦਾ ਰਹੂਗਾ ਕਿ ਮੋਰਚੇ ਨੇ ਹਾਂ ਨਹੀਂ ਮੋਰਚਾ ਜੇ ਸੰਗਤ ਦੇ ਫੈਸਲੇ ਨਾਲ ਜੇ ਚੱਲਣ ਵਾਸਤੇ ਗਿਆ ਗਿਆ ਵਾ ਤੇ ਜਦੋਂ ਕੋਈ ਕੋਈ ਨੈਕਸਟ ਫੈਸਲਾ ਆਊਗਾ ਉਸ ਹੱਬ ਨਾਲ ਫਿਰ ਅੱਗੇ ਜੇ ਡਿਗਰੂਗੜ ਚੈਨਲ ਦੇ ਸੰਤ ਮੌਸਫਾ ਨਾਲ ਉਹਨਾਂ ਵੱਲੋਂ ਵੀ ਕੀ ਆ ਜੀ ਨਹੀਂ ਉਹਨਾਂ ਵਾਸਤੇ ਜਦ ਸਰ ਸਾਬ ਕੋਈ ਭੇਜਣਗੇ ਸੰਦੇਸ਼ ਆ ਉਸ ਤੇ ਕਹੇ ਗੁਰਸਿੱਖ ਬੰਦਿਆਂ ਨੂੰ ਦੇ ਕੇ ਉਹ ਫਿਰ ਉਹ ਸਾਨੂੰ ਉਮੀਦ ਹੈ ਕਿ ਉਹ ਅਕਾਲ ਤਖਤ ਦੇ ਹੁਕਮ ਨੂੰ ਔਰ ਸੰਗਤਾਂ ਦੀ ਬੇਨਤੀ ਨੂੰ ਨਹੀਂ ਮੋਲਣਗੇ। ਵਾਹਿਗੁਰੂ ਜੀ ਤਾਂ ਨੇ ਮਤਲਬ ਸਖਮਨ ਸੰਗਤਾਂ ਦੇ ਹੁਕਮ ਨੂੰ ਲੈ ਕੇ ਉਹਨਾਂ ਨੇ ਅਕਾਲ ਤਖਤ ਦੇ ਜੇਹਦਾਰ ਨੂੰ ਬੇਨਤੀ ਕੀਤੀ ਉਹਨਾਂ ਨੇ ਹਾਨੂੰ ਹੁਕਮ ਲਾਇਆ ਤਾਂ ਉਹਨਾਂ ਦਾ ਹੁਕਮ ਹੀ ਸਿਰਮੱਥ ਕੇ ਮੰਨਿਆ ਇਸ ਕਰਕੇ ਅਹੀਂ ਕੋਖੜਤਾ ਉਹ ਜਿਹੜੀ ਪ੍ਰਸ਼ਾਦ ਲੈ ਕੇ ਗੁਰੂ ਦਾਤਿ ਤੋੜੀ ਤੇ ਬਾਕੀ ਇਕੱਠ ਬਹੁਤ ਸੀ ਸੰਗਤਾਂ ਦਾ ਇਨਾ ਲੋਕਾਂ ਦੇ باوجود ਵੀ ਬਹੁਤ ਸੰਗਤਾਂ ਨੇ ਯੋਗਦਾਨ ਪਾਇਆ ਉਹਨਾਂ ਦਾ ਵੀ ਅਹੀਂ ਦਿਲੋਂ ਧੰਨਵਾਦ ਕਰਦੇ ਆਂ ਕਿ ਜਿਹੜੀਆਂ ਸੰਗਤਾਂ ਨੇ ਕਸ਼ਟ ਸਹਾਰਦੇ ਹੋਏ ਵੀ ਇੱਥੇ ਪਹੁੰਚੀਆਂ ਉਹਨਾਂ ਦਾ ਹਿੰਦੂ ਨੂੰ ਧੰਨਵਾਦ ਕਰਦੇ ਹਾਂ। ਬਾਈਸੂ ਮਾਰਚੇ ਮੋਰਚਾ ਲੱਗਾ ਹੋਇਆ ਹੈ। ਮੋਰਚਾ ਇਸ ਤਰ੍ਹਾਂ ਚੱਲਦਾ ਰਹੇਗਾ। ਅਜੇ ਮੋਰਚਾ ਚੱਲਦਾ ਰਹੂਗਾ ਜਿੰਨੀ ਦੇਰ ਕੋਈ ਦੂਸਰਾ ਪ੍ਰੋਗਰਾਮ ਨਹੀਂ ਹੁੰਦਾ। ਜੇ ਕੋਈ ਸੰਗਤਾਂ 'ਚ ਕੋਈ ਹੋਊਗੀ ਫਿਰ ਗੱਲਬਾਤ ਕਰਦੇ ਅੱਗੇ ਵੇਖਿਆ ਜਾਊਗਾ। ਸਿੰਘ ਅੱਜ ਦਾ ਜਿਹੜਾ ਇਕੱਠ ਆ ਸੱਚ ਜਾਣੋ ਤੇ ਸਾਡੀਆਂ ਸੰਭਾਵਨਾਵਾਂ ਤੋਂ ਵੀ ਕਿਤੇ ਜ਼ਿਆਦਾ ਹੈ। ਉਹਦੇ ਪਿੱਛੇ ਦੋ ਤਿੰਨ ਕਾਰਨ ਸੀ। ਇੱਕ ਤਾਂ ਸਾਡੇ ਕੋਲ ਟਾਈਮ ਬਹੁਤ ਥੋੜਾ ਸੀ ਲੋਕਾਂ ਤੱਕ ਸੰਦੇਸ਼ ਲੈ ਕੇ ਜਾਣ ਦਾ। ਦੂਸਰੀ ਗੱਲ ਪੁਲਿਸ ਦਾ ਦਬਾਅ ਬਹੁਤ ਸੀ ਆਮ ਸੰਗਤ ਦੇ ਉੱਪਰ। ਤੇ ਤੀਜੀ ਗੱਲ ਜਿਹੜੇ ਮੁੱਖ ਨਮਾਇੰਦੇ ਸੀ ਉਹਨਾਂ ਸਾਰਿਆਂ ਨੂੰ ਘਰਾਂ ਦੇ ਵਿੱਚੋਂ ਅਰੇਸਟ ਕਰ ਲਿਆ ਗਿਆ ਸੋ ਇਸ ਸਾਰੇ ਘਟਨਾਕਰਮ ਦੇ ਵਿੱਚ ਜਿੰਨਾ ਸਰਕਾਰ ਦਾ ਦਬਾਅ ਸੀ ਤੇ ਜਿਸ ਤਰ੍ਹਾਂ ਦੇ ਨਾਲ ਇਕੱਠ ਨੂੰ ਰੋਕਣ ਦਾ ਯਤਨ ਕੀਤਾ ਗਿਆ ਜਿਹੜੀ ਸਾਡੀ ਅਸੈਸਮੈਂਟ ਸੀ ਅਸੀਂ ਸੋਚਦੇ ਸੀ ਕਿ 1500 ਤੋਂ 2000 ਬੰਦਾ ਜੇ ਆ ਜਾਵੇ ਤੁਸੀਂ ਸਫਲਤਾ ਗਿਣਾਂਗੇ ਪਰ ਉਹ ਗਿਣਤੀ ਇੰਨੀ ਜ਼ਿਆਦਾ ਵੱਧ ਜਾਣੀ ਇੰਤ ਵਿੱਚ ਮੈਂ ਗੁਰੂ ਦੀ ਕਲਾਈ ਕਹਿ ਸਕਦਾ ਜਿਹਦੇ ਵਿੱਚ ਸੱਚ ਜਾਣਿਓ ਸਾਡੀਆਂ ਕੋਈ ਜ਼ਿਆਦਾ ਐਫਰਟਸ ਨਹੀਂ ਸੀ ਆਗਿਆ ਸਾਡੇ ਕੋਲ ਟਾਈਮ ਬਹੁਤ ਘੱਟ ਸੀ ਅਸੀਂ 2-3 ਦਿਨ ਪਹਿਲਾਂ ਅਨਾਉਂਸ ਕਰ ਰਹੇ ਹਾਂ ਉਹਦੇ ਤੋਂ ਬਾਅਦ ਸੰਗਤ ਜਿਹੜੀ ਆ ਰਹੀ ਹੈ ਦੂਸਰੀ ਗੱਲ ਹੈ ਕਿ ਸਾਰੀ ਸੰਗਤ ਜਿਹੜਾ ਸ਼ਾਂਤਮਈ ਸੰਜੋਗ ਦਿੰਦਾ ਹੈ ਉਹ ਬਹੁਤ ਵੱਡੀ ਗੱਲ ਹੈ ਕਿ ਇੰਨੇ ਵੱਡੇ ਇਕੱਠ ਦਾ ਜਾਪ ਤੇ ਚ ਰਹਿਣਾ ਸ਼ਾਂਤਮਈ ਰਹਿਣਾ ਤੇ ਜੋ ਵੀ ਸੰਗਤ ਨੇ ਫੈਸਲੇ ਕੀਤੇ ਨੇ ਉਹਨਾਂ ਫੈਸਲਿਆਂ ਦੇ ਨਾਲ ਸਹਿਮਤੀ ਪ੍ਰਗਟ ਕਰਨੀ ਔਰ ਉਹਨਾਂ ਫੈਸਲਿਆਂ ਦੇ ਵਿੱਚੋਂ ਇਹੀ ਇੱਕ ਫੈਸਲਾ ਸੀਗਾ ਕਿ ਸੰਗਤ ਦੇ ਵੱਲੋਂ ਇਹ ਆਇਆ ਸੀ ਸਾਨੂੰ ਲਿਖਤੀ ਤੌਰ ਤੇ ਸੁਝਾਇਆ ਕਿ ਪਰਿਵਾਰ ਜਿਹੜੇ ਭੁਖੜ ਹੜਤਾਲ ਖਤਮ ਕਰਨ ਔਰ ਪਰਿਵਾਰਾਂ ਦੀ ਭੁਖੜ ਹੜਤਾਲ ਦੇ ਵਾਸਤੇ ਸੰਗਤ ਦਾ ਜਿਹੜਾ ਉਹ ਫੈਸਲਾ ਸੀ ਜੋ ਕਮੇਟੀ ਦੇ ਕੋਲ ਆਇਆ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਤੱਕ ਪਹੁੰਚਿਆ ਤੇ ਅੱਜ ਫਿਰ ਪਰਿਵਾਰਾਂ ਨੇ ਗੁਰੂਗਰਾ ਗੁਰੂ ਰਾਮਦਾਸ ਪਾਤਸ਼ਾਹ ਦੇ ਦਰ ਤੋਂ ਜਿਹੜਾ ਪ੍ਰਸ਼ਾਦੀ ਦੇਦ ਲੈ ਕੇ ਤੇ ਉਸ ਹੜਤਾਲ ਨੂੰ ਖਤਮ ਕੀਤਾ ਪਰ ਧਰਨਾ ਜਿਹੜਾ ਉਹਦੇ ਬਾਰੇ ਜੇ ਕੋਈ ਫੈਸਲਾ ਨਹੀਂ ਹੋਇਆ ਉਹਦੇ ਬਾਰੇ ਸੰਗਤਨਾ ਵਿਚਾਰ ਕੀਤੀ ਜਾਊਗੀ ਜਿਹੜੇ ਸਾਡੇ ਸਹਿਯੋਗੀ ਨੇ ਜਿਨ੍ਹਾਂ ਨੇ ਸਾਥ ਦਿੱਤਾ ਉਹਨਾਂ ਸਾਰਿਆਂ ਦਾ ਵਿਚਾਰ ਕਰਕੇ ਫਿਰ ਇੱਕ ਦੋ ਦਿਨ ਲੱਗਣਗੇ ਜਿਹਨਾਂ ਦੇ ਨੋਜ਼ਮਾਂ ਦੀ ਭੁਖੜ ਹੜਤਾਲ ਚੱਲ ਗਈ ਤੇ ਜਿੰਕੀਆਂ ਨੇ ਵੇਖੋ ਅਕਾਲ ਤਖਬ ਸਾਹਿਬ ਸਭ ਤੋਂ ਅਹਿਮ ਨੇ ਸਰਵਉੱਚ ਨੇ ਮੀਰੀ ਪੀਰੀ ਦੇ ਸਾਡੇ ਉਹ ਮਰਕਸ ਨੇ ਸੋ ਜੇ ਅਕਾਲ ਤਖਬ ਸਭ ਤੋਂ ਪੰਜ ਸਿੰਘ ਸਾਹਿਬਾਨ ਦੇ ਵੱਲੋਂ ਕੋਈ ਵੀ ਹੁਕਮ ਜਾਂਦਾ ਤੇ ਉਹ ਉਸ ਹੁਕਮ ਨੂੰ ਮੰਨਣ ਦੇ ਵਾਸਤੇ پابੰਦ ਨੇ ਇਹੋ ਜੀ ਕੋਈ ਗੱਲ ਨਹੀਂ ਹੈ ਕਿ ਸਿੰਘ ਜਿਹੜੇ ਸਾਡੇ ਅਕਾਲ ਤਖਬ ਦੇ ਹੁਕਮਾਂ ਤੋਂ ਆਕੀ ਨਹੀਂ ਆ ਪਰ ਇਹਦੇ ਵਿੱਚ ਜੋ ਵੀ ਸਿੰਘ ਸਾਹਿਬਾਨ ਫੈਸਲਾ ਲੈਣਗੇ ਉਹਦੇ ਉੱਪਰ ਜਿਹੜੇ ਫੁੱਲ ਚੜਾਏ ਜਾਣਗੇ ਅੰਮ੍ਰਿਤਸਰ ਤੋਂ ਸੁਨੀਲ ਖੋਸਲਾ ਦੀ ਰਿਪੋਰਟ